ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ। ਪਹਿਲਾਂ ਬਾਈ ਜੀ ਕਿਹੜੇ ਕਿਹੜੇ ਮੇਲੇ ਤੇ ਲੈ ਕੇ ਗਏ?
ਧਨੌਲੇ, ਪਹਿਲਾ ਮੇਲਾ ਅਸੀਂ ਧਨੌਲਾ ਹੀ ਵੇਖਿਆ ਜੀ।
ਠੀਕ ਹੈ ਜੀ, ਪਿਛਲੇ ਸਾਲ ਜੀ?
ਹਾਂਜੀ, ਪਿਛਲੇ ਸਾਲ।
ਠੀਕ ਆ ਬਾਈ ਜੀ। ਤੇ ਏਜ ਕਿੰਨੀ ਹੈ ਜੀ?
3 ਸਾਲ 4 ਮਹੀਨੇ ਆ ਜੀ।
ਕਿਹੜੀ ਹੈਗੀ ਬਰੀਡ ਜੀ ਇਹ ਨਸਲ?
ਇਹ ਨਸਲ ਆ ਗਈ ਮੋਹਰਾ ਜੀ, M29 ਦਾ ਬੱਚਾ ਇਹ।
ਠੀਕ ਆ ਜੀ, M29 ਦਾ ਬੱਚਾ ਬਾਈ ਜੀ, ਇਹ ਮੁਰ੍ਹਾ ਨਸਲ ਦਾ ਝੋਟਾ ਆ ਗਿਆ। ਇਹਦੀ ਮਾਂ ਦਾ ਰਿਕਾਰਡ ਕਿੰਨਾ ਦੁੱਧ?
22 ਪਲੱਸ ਸੀ ਜੀ।
ਠੀਕ ਆ ਜੀ। ਆਪਣਾ ਆਪਦਾ ਹੀ ਹੈ ਜੀ, ਖੁਦ ਦਾ?
ਆਪਦਾ ਖੁਦ ਦਾ ਜੀ, ਹਾਂ।
ਠੀਕ ਆ ਜੀ।
ਸਾਡਾ ਨਾਮ ਮਲਕੀਤ ਸਿੰਘ ਪੱਪੂ ਹੈ ਜੀ।
ਹਾਂਜੀ।
ਸਨ ਆਫ ਦੁੱਲਾ ਸਿੰਘ।
ਹਾਂਜੀ।
ਪਿੰਡ ਵਾਂਦਰ।
ਹਾਂਜੀ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਜੀ।
ਇਹਦੀ ਉਮਰ ਹੈਗੀ ਹੈ 3 ਸਾਲ 4 ਮਹੀਨੇ।
ਹਾਂਜੀ।
M29 ਦਾ ਬੱਚਾ ਮੋਹਰਾ ਚ ਇਹ।
ਠੀਕ ਆ ਜੀ।
ਇਹਨਾਂ ਦਾ ਬਾਈ ਆਪਣੇ ਕੋਲੇ ਸੀਮਨ ਤਿਆਰ ਆ।
ਹਾਂਜੀ।
ਝੋਟੀਆਂ ਸੂਣ ਲੱਗ ਗਈਆਂ, ਬੱਚਿਆਂ ਦਾ ਰਿਜ਼ਲਟ ਸਾਨੂੰ ਮਿਲ ਚੁੱਕਿਆ।
ਵਧੀਆ ਰਿਜ਼ਲਟ ਆ ਜੀ?
ਵਧੀਆ ਬੱਚੇ ਆਏ ਆ ਜੀ।
ਕੰਟੈਕਟ ਨੰਬਰ ਜੀ ਆਪਣਾ?
99144।
ਹਾਂਜੀ।
24354 ਜੀ।
ਠੀਕ ਹੈ ਜੀ, ਕੱਲਾ ਸੀਮਨ ਹੀ ਮਿਲਦਾ ਨਾ ਜੀ?
ਹਾਂਜੀ, ਹਾਂਜੀ, ਹਾਂ।
ਠੀਕ ਆ ਬਾਈ ਜੀ, ਆਹ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਸੀਮਨ ਲੈ
ਫੜੀ ਝੋਟਾ।
ਦੇਖ ਸਕਦੇ ਹੋ।
ਹੈਲੋ।
ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਦੱਸਿਓ।
ਬਾਈ ਕਿੱਧਰ ਗਿਆ?